ਇਸ ਇਵੈਂਟ ਕੀ ਮੈਂ ਵੀ ਮਣੀ ਨੂੰ ਹੁਣ ਕਿਤਾ ਸੀ ਮੈਂ ਵੀ ਮਣੀ ਨੂੰ ਅਵੇਅਰ ਕੀਤਾ ਸੀ ਵੀ ਮਣੀ ਤੂੰ ਇਹਦਾ ਦੁਬਈ ਚਲੇ ਜਾਂਦਾ ਉਹਦਾ ਮਣੀ ਤੇਰੇ ਨਾਲ ਸਾਡਾ ਕੋਈ ਰੋਲਾ ਨਹੀਂ ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ ਸੀ ਬੇ ਨੂੰ ਅਸੀਂ ਮਾਰਨਾ ਹੀ ਮਾਰਨਾ ਸਾਡੀ ਲਾਰੈਂਸ ਨਾਲ ਵੀ ਇਹਨਾਂ ਗੱਲਾਂ ਤੂੰ ਫਿਕਰੂ ਹੋਈ ਸੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ ਆਪਦੇ ਸਿਸਟਮ ਨੂੰ ਸੈੱਟ ਕਰ ਲਈ ਆਪ ਪਾਵਰ ਚ ਓਨਲੀ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ ਕੋਈ ਸ਼ਰੀਕ ਹੋਵੇ ਕੋਈ ਜਿੱਦਾਂ ਮਰਜ਼ੀ ਵਧੀਆ ਬੰਦਾ ਹੋਵੇ ਕੋਈ ਚਾਹੇ ਸਮਾਜਸੀ ਵੀ ਹੋਵੇ ਬਸ ਬੰਦੇ ਵੈਰੀ ਵੈਰੀ ਮਾਰਦੇ ਹੁੰਦੇ ਆ ਠੀ ਇਹ ਸੂਲ ਹੈ ਪਰ ਯਾਰ ਬਣ ਕੇ ਕਿਸੇ ਨੂੰ ਮੈਂ ਪਿੱਠ ਕੇ ਸ਼ੂਰਾ ਮਾਰਨਾ ਇਹਦੀ ਕਿਤੇ ਮਾਫੀ ਨਹੀਂ ਉਤਰਾ ਤੇ ਇਨਸਾਫ ਕਰੂਗੀ ਲਾਰੈਂਸ ਟੇਲ ਨਾਲ ਤੈਨੂੰ ਆਪ ਨੂੰ ਵੀ ਪਤਾ ਤੂੰ ਆਪ ਦੀ ਮੌਤ ਡਿਜ਼ਾਈਨ ਕਰ ਲਿਆ ਤੂੰ ਆਪ ਦੀ ਮੌਤ ਦੇ ਕਾਗਜ਼ਾਂ ਦੇ ਸਾਈਨ ਕਰ ਲਿਆ ਜਿਹੜਾ ਤੂੰ ਆਹ ਗਦਾਰੀ ਕੀਤੀ ਹੈ ਇੱਕ ਗਾੜੀ ਦੀ ਤੈਨੂੰ ਕਿਤੇ ਮਾਫੀ ਨਹੀਂ ਮਿਲਣੀ ਲਾਰੈਂਸ ਨਾਲ ਬੰਦੇ ਦੇ ਨਾਲ ਬਹਿ ਕੇ ਉਹਦੇ ਨਾਲ ਗੱਲਾਂ ਕਰਕੇ ਚਾਣ ਚੋਟੇ ਗੋਲੀਆਂ ਮਾਰ ਕੇ ਭੱਜੇ ਤੇ ਹੁਣ ਆਲਦੇ ਆਪ ਨੂੰ ਇਹ ਸਮਝੀ ਜਾਂਦੇ ਵੀ ਅਸੀਂ ਪਤਾ ਨਹੀਂ ਕਿੱਡੇ ਵੱਡੇ ਹੋ ਗਏ ਤੇ ਪਤਾ ਨਹੀਂ ਕਿੱਡੇ ਖਤਰਨਾਕ ਹੋ ਗਏ ਲੱਖ ਦੀ ਲਾਹਤ ਤਾਂ ਤੁਹਾਡੇ ਆ ਜੇ ਵੱਡੇ ਹੋਣ ਚੰਡੀਗੜ੍ਹ ਦੇ 26 ਸੈਕਟਰ ਦੇ ਵਿੱਚ ਇੰਦਰਪ੍ਰੀਤ ਪੈਰੀ ਦੇ ਕਤਲ ਤੋਂ ਬਾਅਦ ਮਾਮਲਾ ਬੇਹੱਦ ਗਰਮਾਇਆ ਹੋਇਆ ਹੈ ਗੈਂਗਵਾਰ ਦਾ ਖਤਸ਼ਾ ਵੀ ਬਣਿਆ ਹੋਇਆ ਹੈ ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਇੱਕ ਹੋਰ ਕਥਿਤ ਆਡੀਓ ਜੋ ਕਿ ਗੋਲਡੀ ਬਰਾੜ ਦੀ ਦੱਸੀ ਜਾ ਰਹੀ ਹੈ ਉਹ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਵਾਰੀ ਫੇਰ ਤੋਂ ਲਾਰੈਂਸ ਬਿਸ਼ਨੋਈ ਨੂੰ ਧਮਕੀ ਦਿੱਤੀ ਜਾ ਰਹੀ ਹੈ ਤੇ ਸਾਫ਼ ਤੌਰ ਤੇ ਗੱਲ ਆਖੀ ਜਾ ਰਹੀ ਹੈ ਕਿ ਲਾਰੈਂਸ ਨੇ ਆਪਣੇ ਮੌਤ ਦੇ ਜਿਹੜੇ ਕਾਗਜ਼ ਨੇ ਉਹਨਾਂ ਦੇ ਉੱਤੇ ਸਾਈਨ ਕਰ ਦਿੱਤੇ ਨੇ ਦਸਤਖਤ ਕਰ ਦਿੱਤੇ ਨੇ ਇੰਦਰਪ੍ਰੀਤ ਪੈਰੀ ਦੇ ਕਤਲ ਨਾਲ ਜੁੜੀਆਂ ਹੋਈਆਂ ਵੀ ਹੋਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਇਸ ਆਡੀਓ ਦੇ ਵਿੱਚ ਆਖੀਆਂ ਜਾ ਰਹੀਆਂ ਨੇ ਪਰ ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਅਦਾਰਾ ਰੋਜ਼ਾਨਾ ਸਪੋਕਸਮੈਨ ਇਸ ਆਡੀਓ ਦੀ ਕੋਈ ਪੁਸ਼ਟੀ ਨਹੀਂ ਕਰਦਾ ਆਉ ਤੁਹਾਨੂੰ ਸੁਣਾਉਂਦੇ ਆ ਕਿ ਕਿ ਇਹ ਗੱਲਾਂ ਇਸ ਆਡੀਓ ਦੇ ਵਿੱਚ ਬੋਲੀਆਂ ਗਈਆਂ ਨੇ ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਦਾ ਜਿਹੜਾ ਪੈਰੀ ਵਾਲਾ ਜਿਹੜਾ ਚੱਲ ਰਿਹਾ ਉਹਦੇ ਰਿਗਾਰਡਿੰਗ ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟੈਲੇ ਨੂੰ ਭੇਜੀ ਸੀ ਵਿੱਕੀ ਟੈਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ 2-3 ਮਿੰਟ ਗੱਲ ਹੋਈ ਹੈ ਇਹ ਜਿਆਦਾ ਵਿੱਕੀ ਟੈਲੇ ਬਾਰੇ ਗੱਲ ਹੋ ਰਹੀ ਹੈ ਕਿ ਲਾਰੈਂਸ ਨੇ ਵਿੱਕੀ ਟੈ ਲੈ ਲਈ ਇਹ ਮੈਸੇਜ ਪਾਸ ਕੀਤਾ ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਕਿ ਨਾਲ ਗੱਲ ਕਰਨੀ ਹੈ ਤਾਂ ਇਹ ਪੈਰੀ ਨੇ ਫੋਨ ਚੱਕਦੇ ਸਾਰੀ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਸ ਇਟ ਇਜ਼ ਵਿੱਕੀ ਟੈਲੇ ਨੂੰ ਫਾਰਵਰਡ ਕਰ ਦੂੰਗਾ ਇੰਨੀ ਕੋਦੇ ਬਾਰੇ ਗੱਲ ਹੋਈ ਆ ਉਹਨੇ ਗੱਲ ਉਦੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ ਵਿੱਕੀ ਟੈਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਆ ਸੀ ਹਾਂ ਵੀ ਅਸੀਂ ਮਾਰਦੇ ਆਂਗੇ ਉਹਨੂੰ ਜਾਂ ਮਸਲਾ ਲਾਵਾਂਗੇ ਸੀਪੇ ਦਾ ਕਿਉਂਕਿ ਲਾਰੈਂਸ ਦੇ ਮੰਨ ਚ ਇਹ ਮਿਸ ਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟੈਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ ਚ ਪਰ ਸੀਪੇ ਵਾਲੇ ਕੰਮ ਚ ਵਿੱਕੀ ਟੈਲੇ ਦੀ ਕੋਈ ਇਨਵੋਲਵਮੈਂਟ ਨਹੀਂ ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਕਿ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ ਤੇ ਮਣੀ ਤੇ ਵਿੱਕੀ ਟੈਲਾ ਬਈ ਆਪਸ ਚ ਕਾਲਜ ਟਾਈਮ ਤੇ ਦੋਸਤ ਨੇ ਮਣੀ ਦੀ ਜਦੋਂ ਕਿਤੇ ਵਿੱਕੀ ਟੈਲੇ ਨਾਲ ਗੱਲ ਹੁੰਦੀ ਹੋਣੀ ਆ ਕੋਈ 2-3 ਮਹੀਨੇ ਪਹਿਲਾਂ ਉਹਨੇ ਦੱਸਿਆ ਉਹਨਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ ਤੇ ਮਿੱਕੀ ਟੈਲੇ ਨੇ ਮਣੀ ਨੂੰ ਅਵੇਅਰ ਕੀਤਾ ਕਿ ਸੀਪਾ ਕੋ ਬੰਦਾ ਏਡਾ ਵਧੀਆ ਨਹੀਂ ਇਹ ਪੁਲਿਸ ਦਾ ਮੁਖਵਟ ਹੈ ਬੰਦਾ ਅਸੀਂ ਇਹ ਜਿਲ੍ਹਾ 'ਚ ਇਹਨਾਂ ਨੂੰ ਵੇਖਿਆ ਕਿੱਤਾਂ ਦੇ ਕਰਤਾਰ ਦੇ ਬੰਦੇ ਨੇ ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣ ਕਿ ਤੇ ਐਵੇਂ ਕੱਲ ਨੂੰ ਤੈਨੂੰ ਟਾਂਗ ਹੀ ਕਰਨਗੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਕਿ ਤੈਨੂੰ ਵਧੀਆ ਬੰਦਾ ਨਹੀਂ ਇਹ ਕਿੰਨਾ ਰਹਿਣ ਵਾਲਾ ਬੰਦਾ ਨਹੀਂਗਾ ਤੇ ਇਹ ਗੱਲ ਸਮਝਾਓ ਸੀਪੇ ਤੱਕ ਚੱਲ ਗਈ ਕਿ ਵਿੱਕੀ ਟੈਲੇ ਨੇ ਮਨੀ ਕੋਲੇ ਆ ਗੱਲ ਕੀਤੀ ਹੈ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟੈਲੇ ਦਾ ਵੀ ਵਿੱਚ ਕੁਝ ਸੀਗਾ ਜਾਂ ਨਹੀਂ ਸੀਗਾ ਅਸੀਂ ਇਵਨ ਕਿ ਮੈਂ ਵੀ ਮਨੀ ਨੂੰ ਫੋਨ ਕੀਤਾ ਸੀ ਮੈਂ ਵੀ ਮਨੀ ਨੂੰ ਅਵੇਅਰ ਕੀਤਾ ਸੀ ਵੀ ਮਨੀ ਤੂੰ ਇਹਦਾ ਦੁਬਈ ਟ੍ਰੈਫਿਕ ਦਾ ਨਾ ਮਨੀ ਤੇਰੇ ਨਾਲ ਸਾਡਾ ਕੋਈ ਰੋਲਾ ਨਹੀਂ ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ ਅਸੀਂ ਮਨੀ ਨੂੰ ਇਹ ਗੱਲ ਕਹਿਤੀ ਸੀ ਪਿੰਨਾਂ ਠੀਕ ਹੈ ਇਹ ਗੱਲ ਮਣੀਕਵਾ ਇਸ ਗੱਲ ਦਾ ਆਪਾਂ ਬਈ ਜੀ ਨਾ ਤਾਂ ਬੰਦਾ ਕਦੇ ਕੋਈ ਨਿਆਇਜ ਮਾਰਿਆ ਨਾ ਕਦੇ ਮਾਰੀਏ ਸਾਡੀ ਲੌਰੈਂਸ ਨਾਲ ਵੀ ਇਹਨਾਂ ਗੱਲਾਂ ਤੇ ਫਿਕਰੂ ਹੋਈ ਸੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ ਠੀਕ ਹੈ ਇਹੋ ਬਸ ਇਹ ਲੱਗਦਾ ਵੀ ਮੈਂ ਆਪਦਾ ਸਿਸਟਮ ਸੈੱਟ ਕਰਨਾ ਹੈ ਆਪਦੇ ਸਿਸਟਮ ਨੂੰ ਸੈੱਟ ਕਰਨ ਲਈ ਆਪ ਪਾਵਰ ਚ 온ਲੀ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ ਕੋਈ ਸ਼ਰੀਫ ਹੋਵੇ ਕੋਈ ਜਿੱਦਾਂ ਮਰਜ਼ੀ ਵਧੀਆ ਬੰਦਾ ਹੋਵੇ ਕੋਈ ਚਾਹੇ ਸਮਾਜ ਸ਼ੀਵ ਹੋਵੇ ਬਸ ਬੰਦਾ ਮਾਰਨਾ ਹੈ ਠੀਕ ਹੈ ਬਸ ਆਪਦਾ ਨਾਮ ਬਣਾਉਣਾ ਹੈ ਆਪਦੀ ਪਾਵਰ ਪਾਵਰ ਚਾਉਣਾ ਅਸੀਂ ਨੂੰ ਇੱਥੋਂ ਤੱਕ ਮਤਲਬ ਰਹਿ ਗਿਆ ਪਰ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ ਆਪਾਂ ਉਹ ਬੰਦੇ ਮਾਰੇ ਜਿਨ੍ਹਾਂ ਨੂੰ ਮਾਰਨ ਦੇ ਆਪਣੇ ਕੋਲੇ ਕਾਰਨ ਸੀ ਧਰਮ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਾਰਨਾ ਚਾਹੁੰਦਾ ਉਹਨੂੰ ਮਾਰਨਾ ਕੋਈ ਪਾਪ ਨਹੀਂ ਕਿੰਨੇ ਬੰਦਿਆਂ ਦੇ ਕੰਮ ਅੱਜ ਤੇ ਛੱਡੇ ਹੱਥੋਂ ਗਏ ਆ ਉਹ ਸਾਰੇ ਬੰਦੇ ਸਾਮ ਹਾਊਸ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਪੰਚਾਇਆ ਠੀਕ ਹੈ ਦੋਸਤ ਆਪਸ ਵਿੱਚ ਲੜ ਵੀ ਪੈਂਦੇ ਹੁੰਦੇ ਆ ਦੋਸਤ ਦੁਸ਼ਮਣ ਵੀ ਬਣ ਜਾਂਦੇ ਹੁੰਦੇ ਆ ਪਰ ਜੇ ਬੰਦਾ ਮਰਦ ਦਾ ਬੱਚਾ ਹੋਵੇ ਨਾ ਤੇ ਉਹਦੀ ਉਹਦਾ ਫਰਜ਼ ਇਹ ਬੰਦਾ ਵੀ ਉਹ ਉਹ ਅਲਰਟ ਕਰੇ ਅਗਲੇ ਬੰਦੇ ਨੂੰ ਵੀ ਤੇਰਾ ਮੇਰਾ ਰੌਲਾ ਤੂੰ ਆਹ ਗਲਤੀ ਕੀਤੀ ਐ ਤੈਨੂੰ ਅਸੀਂ ਨੁਕਸਾਨ ਕਰਾਂਗੇ ਜੇ ਤਿੱਥੋਂ ਹੁੰਦਾ ਤੂੰ ਕਰ ਲੈ ਜੇ ਪਾ ਸਕਦਾ ਤਾਂ ਵੱਜ ਲੈ ਸੀਪਾ ਮਾਰਿਆ ਸੀਪੇ ਨੂੰ ਪਹਿਲਾਂ ਕਿਹਾ ਸੀ ਤੇ ਹੋਰ ਵੀ ਮੇਰੇ ਕਈ ਐ ਜੇ ਬੰਦੇ ਨੇ ਜਿਹੜੇ ਕਿਸੇ ਟਾਈਮ ਮੇਰੇ ਦੋਸਤ ਰਹੇ ਨੇ ਤੇ ਅੱਜ ਮੈਂ ਮੇਰੇ ਦੁਸ਼ਮਣ ਨੇ ਉਹ ਪਰ ਮੈਂ ਉਹਨਾਂ ਨੂੰ ਪਹਿਲਾਂ ਅਵੇਅਰ ਕੀਤਾ ਹਾਲਾਂਕਿ ਜੇ ਮੈਂ ਬਿਨਾਂ ਦਸੇ ਮਾਰਨਾ ਹੁੰਦਾ ਨਾ ਇਹ ਲਾਰੈਂਸ ਵਾਂਗੂੰ ਗੱਲਾਂ ਮਾਰ ਮਾਰ ਮਿੱਠੀਆਂ ਮਿੱਠੀਆਂ ਘਰ ਪਰਿਵਾਰਾਂ ਦੀਆਂ ਗੱਲਾਂ ਕਰ ਕਰ ਬਾਅਦ ਚ ਬੁਲਾਉਣਾ ਹੁੰਦਾ ਤੇ ਜਿਵੇਂ ਮਰਜ਼ੀ ਮਾਰ ਲੈਂਦੇ ਪਰ ਇਹ ਕੰਮ ਨਹੀਂ ਕਰਨਾ ਕਿਉਂਕਿ ਵੈਰੀ ਵੈਰੀ ਨੂੰ ਮਾਰਦੇ ਹੀ ਹੁੰਦੇ ਆ ਠੀਕ ਐ ਇਹ ਸੂਲ ਐ ਪਰ ਯਾਰ ਬਣ ਕੇ ਕਿਸੇ ਨੂੰ ਮੈਂ ਪਿੱਠ ਕੇ ਛੁਰਾ ਮਾਰਨਾ ਇਹਦੀ ਕਿਤੇ ਮਾਫੀ ਨਹੀਂ ਉਤਰਤ ਇਨਸਾਫ ਕਰੂਗੀ ਲਾਰੈਂਸ ਤੇਰੇ ਨਾਲ ਤੈਨੂੰ ਆਪ ਨੂੰ ਵੀ ਪਤਾ ਤੂੰ ਆਪ ਦੀ ਮੌਤ ਤਸੈਨ ਕਰ ਲਿਆ ਤੂੰ ਆਪ ਦੀ ਮੌਤ ਦੇ ਕਾਗਜ਼ਾਂ ਦੇ ਸੈਨ ਕਰ ਲਿਆ ਜਿਹੜਾ ਤੂੰ ਆਹ ਗਦਾਰੀ ਕੀਤੀ ਹੈ ਇੱਕ ਗਾੜੀ ਦੀ ਤੈਨੂੰ ਕਿਤੇ ਮਾਫੀ ਨਹੀਂ ਮਿਲਣੀ ਲਾਰੈਂਸ ਕਿੱਥੇ ਮਰਜੀ ਭੱਜ ਲਈ ਠੀਕ ਹੈ ਤੇ ਜਿਹੜੀਆਂ-ਜਿਹੜੀਆਂ ਹੱਥ-ਹਥਾਂ ਵਾਲੀਆਂ ਕਠਪੁਤਲੀਆਂ ਨੇ ਨਾ ਜਿਹੜੀਆਂ ਸਾਡੇ ਬਾਰੇ ਬਕਵਾਸ ਕਰ ਰਹੀਆਂ ਸਾਨੂੰ ਐਂ ਤਾਂ ਕਰਦੀਆਂ ਵੀ ਤੁਸੀਂ ਤਾਂ ਆਏ ਸੀਗੇ ਤੇ ਤੁਸੀਂ یوں ਸੀ ਠੀਕ ਹੈ ਭਰਾ ਭਾਈਚਾਰੇ 'ਚ ਸਭ ਕੁਝ ਕੀਤਾ ਹੈ ਭਰਾਵਾਂ ਭਰਾਵਾਂ ਨੂੰ ਵੱਡਾ ਕਰਨ ਲਈ ਆਪ ਵੀ ਕਦੇ ਨੀਵੀਂ ਥਾਂ ਤੇ ਬਹਿ ਜੇ ਬਹਿ ਕੇ ਹੋਵਾਂਗੇ ਵੀ ਕੋਈ ਨਹੀਂ ਯਾਰ ਭਰਾ ਵੱਡੇ ਹੋਣੇ ਚਾਹੀਦੇ ਆ ਭਾਈਚਾਰਾ ਵੱਡਾ ਤੇ ਆਪਾਂ ਸਾਰੇ ਤੱਕੜੇ ਆ ਤੇ ਜੇ ਤੁਸੀਂ ਅੱਜ ਇਦਾਂ ਗੱਲਾਂ ਕਹੋ ਵੀ ਤੁਸੀਂ ਤਾਂ ਸਾਡੇ ਥੱਲੇ ਲੱਗ ਕੇ ਰਹਿੰਦੇ ਸੀ ਜਾਂ ਇਦਾਂ ਜੋ ਤਾਂ ਫਿਰ ਤੁਹਾਡੇ ਮਨ 'ਚ ਪਹਿਲੇ ਦਿਨ ਹੀ ਪਾਪ ਸੀ 17 17 18 18 ਸਾਲਾਂ ਦੇ ਆਪਾਂ ਪਸੇ ਯਾਰ ਰਹੇ ਆ ਠੀਕ ਆ ਸਾਰੇ ਸ਼ੁਰੂ ਤੋਂ ਇਕੱਠੇ ਰਹੇ ਆ ਹੁਣ ਤੁਸੀਂ ਇਹ ਆਊ ਗੱਲਾਂ ਕਰਦੇ ਹੋ ਨਾ ਇੱਥੋਂ ਤੁਹਾਡੀ ਏਕਾਦ ਦਾ ਪਤਾ ਲੱਗਦਾ ਵੀ ਤੁਹਾਡੀ ਫਿਤਰਤ ਕੀ ਹੈ ਪਰ ਅਸੀਂ ਤੁਹਾਡੇ ਵਾਲੇ ਲੈਵਲ ਤੇ ਕਦੇ ਨਹੀਂ ਗਿਰਾਂਗੇ ਅੱਜ ਵੀ ਮੈਂ ਕਹਿੰਦਾ ਕਦੇ ਕਿਸੇ ਨੂੰ ਨਿਆਂਇ ਨਹੀਂ ਮਾਰਾਂਗੇ ਜਿਹੜਾ ਬੰਦਾ ਮਾਰਾਂਗੇ ਜੱਜ ਮਾਰਾਂਗੇ ਕਸੂਰਵਾਰ ਮਾਰਾਂਗੇ ਤੁਹਾਡੀ ਮੌਤ ਆਈ ਹੈ ਤੁਹਾਨੂੰ ਦਿਖ ਰਹੀ ਹੈ ਤੁਸੀਂ ਡਰਦੇ ਇਹ ਗਲਤੀਆਂ ਕਰੀ ਜਾਂਦੇ ਹੋ ਉਹ ਗੱਲ ਹੈ ਨਾ ਇੱਕ ਕਾਲ ਤੇ ਵੀ ਡੁੱਬਣ ਲੱਗਿਆ ਜਿੰਨੇ ਜ਼ਿਆਦੇ ਹੱਥ ਪੈਰ ਮਾਰੇ ਬੰਦਾ ਉੰਨੀ ਛੇਤੀ ਡੁੱਬਦਾ ਹੁੰਦਾ ਤੇ ਤੂੰ ਛੇਤੀ ਡੁੱਬੇਗਾ ਨਾ ਯਾਦ ਰੱਖੀ ਇਹ ਰਿਕਾਰਡਿੰਗ ਤਾਂ ਅਜੇ 3 ਮਿੰਟਾਂ ਦੀ ਸਾਹਮਣੇ ਆਈ ਹੈ ਨਾ ਇਸ ਰਿਕਾਰਡਿੰਗ 'ਚ ਤਾਂ ਅਜੇ ਉਹ ਫਿਰ ਵੀ ਚੱਲ ਵਿੱਕੀ ਬਾਰੇ ਥੋੜੇ ਗਰਮ ਮੈਸੇਜ ਦੇ ਰਿਹਾ ਪੈਰੀ ਨੂੰ ਕਿ ਮੈਸੇਜ ਫਾਰਵਰਡ ਕਰਤੀ ਹੁਣ ਪੈਰੀ ਨੂੰ ਤਾਂ ਹਿੰਟ ਵੀ ਨਹੀਂ ਆਇਆ ਵੀ ਵੀ ਮੇਰੇ ਮਨ 'ਚ ਵੀ ਉਹ ਕੁਝ ਰੱਖ ਰਿਹਾ ਹਾਲਕਿ ਇਹ ਪੁਲਿਸ ਇਨਵੈਸਟੀਗੇਸ਼ਨ ਚ ਆ ਗਿਆ ਉਹਨੇ ਵੀ ਜੇਟੀ ਪੈਰੀ ਨਾਲ ਆਹ ਗੱਲ ਕਰ ਰਿਆ ਸੀ ਨਾ ਲਾਰੈਂਸ ਉਸ ਦਿਨ ਵੀ ਪੈਰੀ ਤੇ ਟਰੈਪ ਲੱਗਿਆ ਹੋਇਆ ਸੀ ਪਰ ਇਹਨਾਂ ਦੇ ਉਹ ਹੱਥ ਨਹੀਂ ਆ ਰਿਆ ਸੀ ਇਹਨਾਂ ਨੇ ਉਸ ਤੋਂ ਬਾਅਦ ਚ ਇੱਕ ਦੋ ਦਿਨ ਉਹਨੂੰ ਲੱਭ ਤੇ ਫਿਰ ਇਹ ਫਿਰ ਲਾਰੈਂਸ ਨੇ ਉਹਨੂੰ ਦੁਬਾਰੇ ਫੋਨ ਲਾਇਆ ਤੇ ਉਹਨੂੰ ਐਂ ਬਹਾਨਾ ਬਣਾਇਆ ਵੀ ਯਾਰ ਆਹ ਹੁਣ ਵੀ ਆਪਣੀ ਗੱਲ ਸਿੱਧੀ ਨਹੀਂ ਹੋ ਰਹੀ ਕਿਉਂਕਿ ਡੱਬੇ ਕਾਲ ਤੇ ਇੱਕ ਮੁੰਡਾ ਗੱਲ ਕਰਾ ਰਿਆ ਸੀ ਵਿੱਚ ਜਿਹੜਾ ਰਿਕਾਰਡਿੰਗ ਚ ਬੋਲ ਵੀ ਰਿਹਾ ਤੇ ਲਾਰੈਂਸ ਨੇ ਪੈਰੀ ਨੂੰ ਇਹ ਗੱਲ ਕਹੀ ਵੀ ਯਾਰ ਤੇਰੇ ਨਾਲ ਸਿੱਧੀ ਗੱਲ ਕਰਨੀ ਹੈ ਤੂੰ 10 ਸੈਕਟਰ ਜਾਂ ਜਾਂ 26 ਸੈਕਟਰ ਜਾਂ ਤੈਨੂੰ ਉੱਥੇ ਇੱਕ ਮੁੰਡਾ ਫੋਨ ਦੇਣ ਆਉਂਦਾ ਹੈ ਉਹ ਫੋਨ ਤੋਂ ਮੇਰੇ ਨਾਲ ਗੱਲ ਕਰੀ ਘੰਟਾ ਇਹਦੇ ਨਾਲ ਗੱਲਾਂ ਕਰੀ ਗਿਆ ਅਸ ਅਸ ਗੱਲਾਂ ਕੀਤੀਆਂ ਨੂੰ ਪੂਰਾ ਯਕੀਨ ਚ ਲੈ ਲਿਆ ਤਾਂ ਹੀ ਉਹ ਵਿਚਾਰਾ ਕੱਲਾ ਨਿਹੱਥਾ ਉੱਥੇ ਜਾਵੜਿਆ ਕਿ ਉੱਥੇ ਜਿਹੜਾ ਮੁੰਡਾ ਇਹਨੂੰ ਫੋਨ ਦੇਣ ਆਇਆ ਹੋਵੇ ਇਹਦੇ ਨਾਲ ਹੀ ਗੱਡੀ 'ਚ ਬੈਠਾ ਪਤਾ ਨਹੀਂ ਇਹਦੇ ਨਾਲ ਗੱਲ ਵੀ ਕਰਾਈ ਹੋਵੇ ਚਾਹੇ ਨਾ ਕਰਾਈ ਹੋਵੇ ਹੁਣ ਉਹ ਤਾਂ ਰੱਬ ਜਾਣਦਾ ਨਾਲ ਸੀਟ ਤੇ ਬੈਠੇ ਨਹੀਂ ਉਹਦੇ ਐ ਢਿੱਡ 'ਚ ਗੁਲੀਆਂ ਮਾਰਤੀਆਂ ਤੇ ਬਾਅਦ 'ਚ ਗੱਡੀ 'ਚੋਂ ਤੋਂ ਲੱਗੇ ਨੇ ਦੋ ਗੋਲੀਆਂ ਬਾਹਰੋਂ ਮਾਰੀਆਂ ਪੰਜ ਗੋਲੀਆਂ ਗੱਡੀ 'ਚ ਨਾਲ ਸੀਟ 'ਤੇ ਬੈਠ ਕੇ ਮਾਰੀਆਂ ਦੋ ਗੋਲੀਆਂ ਬਾਹਰ ਨਿਕਲ ਕੇ ਮਾਰੀਆਂ ਏਡੇ ਵੱਡੇ ਬਦਮਾਸ਼ ਨੇ ਇਹ ਨਾਲ ਬੰਦੇ ਦੇ ਨਾਲ ਬੈਠ ਕੇ ਉਹਦੇ ਨਾਲ ਗੱਲਾਂ ਕਰਕੇ ਚਾਣ ਚੱਕੋ ਦੇ ਗੋਲੀਆਂ ਮਾਰ ਕੇ ਭੱਜਿਆ ਤੇ ਹੁਣ ਆਪਦੇ ਆਪ ਨੂੰ ਇਹ ਸਮਝੀ ਜਾਂਦੇ ਵੀ ਅਸੀਂ ਪਤਾ ਨਹੀਂ ਕਿੱਡੇ ਘੱਟੇ ਹੋ ਗਏ ਤੇ ਪਤਾ ਨਹੀਂ ਕਿੱਡੇ ਖਤਰਨਾਕ ਹੋ ਗਏ ਲੱਖ ਦੀ ਲਾਹਤ ਤਾਂ ਭਟਿਆ ਉਹ ਜੇ ਵੱਡੇ